ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਮੈਂਬਰਾਂ ਦੀ ਸੂਬਾ ਪੱਧਰੀ ਇੱਕ ਅਹਿਮ ਮੀਟਿੰਗ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਅਗਵਾਈ ਹੇਠ ਗੁਰਦੁਆਰਾ ਸੁਖਚੈਨਾਨਾ ਸਾਹਿਬ ਫਗਵਾੜਾ ਵਿਖੇ ਹੋਈ, ਜਿਸ ਵਿੱਚ ਸ਼ੰਭੂ ਬਾਰਡਰ ਅਤੇ ਖਨੌਰੀ ਵਿਖੇ ਚੱਲ ਰਹੇ ਮੋਰਚੇ ਸੰਬੰਧੀ ਵਿਚਾਰ ਚਰਚਾ ਕੀਤੀ ਗਈ। ਉੱਥੇ ਹੀ ਮਨਜੀਤ ਸਿੰਘ ਰਾਏ ਨੇ ਦੱਸਿਆ ਕਿ ਇਨ੍ਹਾਂ ਮੋਰਚਿਆਂ ਨੂੰ ਲੈ ਕੇ ਯੂਨੀਅਨ ਦੇ ਜਥੇ ਇਨ੍ਹਾਂ ਬਾਰਡਰਾਂ ਤੇ ਭੇਜਣੇ ਸ਼ੁਰੂ ਕੀਤੇ ਜਾਣਗੇ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਜਥੇਬੰਦੀ ਦੇ ਫੈਸਲੇ ਅਨੁਸਾਰ 18 ਦਸੰਬਰ ਨੂੰ ਪੰਜਾਬ ਭਰ ਵਿੱਚ 3 ਘੰਟੇ ਲਈ ਟ੍ਰੇਨਾਂ ਦੀ ਆਵਾਜਾਈ ਬੰਦ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਮੈਂਬਰਾਂ ਦੀਆਂ ਡਿਊਟੀਆਂ ਵੀ ਲਗਾ ਦਿੱਤੀਆਂ ਗਈਆਂ ਨੇ।
ਸਟੇਟ ਦੀ ਜਿਹੜੀ ਮੀਟਿੰਗ ਸੀਗੀ ਗੁਰਦੁਆਰਾ ਸੁਖਚੈਨਾ ਸਾਹਿਬ ਫਗਵਾੜਾ ਵਿਖੇ, ਇਹਦੇ ਵਿੱਚ ਅਹਿਮ ਮੁੱਦੇ ਵਿਚਾਰੇ ਗਏ, ਜਿਹਦੇ ਵਿੱਚ ਖਾਸ ਕਰ ਜਿਹੜਾ ਸ਼ੰਭੂ ਮੋਰਚਾ ਔਰ ਖਨੌਰੀ ਮੋਰਚਾ ਚੱਲਦਾ, ਉੱਥੇ ਨੂੰ ਜਥੇ ਭੇਜਣ ਦੇ, ਨਿਰੰਤਰ ਜਿਹੜੇ ਜਥੇ ਰੋਜ਼ ਭੇਜਣੇ ਨੇ ਔਰ ਉਹ ਡਿਊਟੀਆਂ ਲਾਈਆਂ ਗਈਆਂ ਸਰਕਲ ਵਾਈਜ਼। ਔਰ 18 ਤਰੀਕ ਨੂੰ ਜਿਹੜਾ 3 ਘੰਟੇ ਦਾ ਟ੍ਰੇਨਾਂ ਰੋਕਣ ਦਾ, ਬੰਦ ਕਰਨ ਦਾ, ਉਹਦੇ ਵਾਸਤੇ ਵੀ ਸਾਰੇ ਜ਼ਿਲ੍ਹਿਆਂ ਦੀਆਂ ਡਿਊਟੀਆਂ ਲਾਈਆਂ ਗਈਆਂ। ਸੋ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਉਹ 3 ਘੰਟੇ ਵਾਸਤੇ ਆਪਣੇ ਏਰੀਏ ਦੇ ਵਿੱਚ ਲੋਕਲ ਚਾਹੇ ਜਿਹੜੇ ਟਰੈਕ ਨੇ, ਚਾਹੇ ਜਿਹੜੇ ਮੇਨ ਟਰੈਕ ਨੇ, ਉਹ ਜਿੱਥੇ ਜਿੱਥੇ ਰੋਕ ਸਕਦੇ ਨੇ ਸਾਥੀ, ਉਹ ਡਿਊਟੀਆਂ ਇਹਨਾਂ ਦੀਆਂ ਲਾਈਆਂ ਉਹਨਾਂ ਨੇ, ਆਪਣੇ ਆਪਣੇ ਪੁਆਇੰਟ ਚੁਣ ਲਏ ਨੇ ਸਾਰੇ। ਸੋ ਉਹਦੀ ਅੱਜ ਅਹਿਮ ਮੀਟਿੰਗ ਜਿਹੜੀ ਇਹ ਬੁਲਾਈ ਗਈ ਸੀ ਉਹਦੇ ਕਰਕੇ। ਸੋ ਇਹ ਡਿਊਟੀਆਂ ਅੱਜ ਲਾ ਦਿੱਤੀਆਂ ਗਈਆਂ ਨੇ ਔਰ ਇਹ 18 ਤਰੀਕ ਦਾ 3 ਘੰਟੇ ਦਾ ਜਿਹੜਾ ਟ੍ਰੇਨ ਦਾ ਚੱਕਾ ਜਾਮ ਪੂਰੇ ਪੰਜਾਬ 'ਚ ਹੋਏਗਾ। ਔਰ ਸ਼ੰਭੂ ਨੂੰ ਨਿਰੰਤਰ ਕੱਲ੍ਹ ਤੋਂ ਹੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਰਕਲ ਵਾਈਜ਼ ਜਿਹੜੇ ਜਥੇ ਆ ਉਹ ਜਾਣੇ ਸ਼ੁਰੂ ਹੋ ਜਾਣਗੇ। ਸੋ ਅੱਜ ਦੀ ਮੀਟਿੰਗ ਕੇਵਲ ਇਹਦੇ ਸੰਬੰਧ 'ਚ ਹੀ ਸੀਗੀ। ਸੋ ਉਹ ਮੀਟਿੰਗ ਜਿਹੜੀ ਹੈ ਉਹ ਜਿਹੜੀ ਸਰਬਸੰਮਤੀ ਦੇ ਨਾਲ ਉਹਦੇ ਵਿੱਚ ਮਤੇ ਪਾਸ ਕੀਤੇ ਗਏ ਆ। ਸੋ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਇਲਾਵਾ ਮਨਜੀਤ ਸਿੰਘ ਰਾਏ ਨੇ ਦੱਸਿਆ ਕਿ ਯੂਨੀਅਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਪੂਰਨਾ ਫੀਡ ਫੈਕਟਰੀ ਨਜ਼ਦੀਕ ਮੁੱਖ ਜੀਟੀ ਰੋਡ ਤੇ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਵਿੱਚ ਮਿਤੀ 24, 25 ਅਤੇ 26 ਦਸੰਬਰ ਤੱਕ ਦੁੱਧ ਦੇ ਲੰਗਰ ਲਗਾਏ ਜਾਣਗੇ। ਉਨ੍ਹਾਂ ਸਮੂਹ ਮੈਂਬਰਾਂ ਨੂੰ ਇਸ ਸੇਵਾ ਲਈ ਵੱਧ ਤੋਂ ਵੱਧ ਯੋਗਦਾਨ ਪਾਉਣ ਦੀ ਅਪੀਲ ਕੀਤੀ।
ਆਉਣ ਵਾਲੇ ਜਿਹੜੇ ਦਿਹਾੜੇ ਆ, ਸ਼ਹੀਦੀ ਦਿਹਾੜੇ, ਉਹਨਾਂ ਦੇ ਵਿੱਚ ਜਿਹੜਾ ਸੰਪੂਰਨਾ ਫੀਡ ਦੇ ਲਾਗੇ ਫੈਕਟਰੀ ਹੈ ਜਿਹੜੀ ਫਗਵਾੜਾ ਵਿਖੇ ਜੀਟੀ ਰੋਡ ਦੇ ਉੱਪਰ ਮੇਨ, ਉੱਥੇ ਜਿਹੜੇ ਲੰਗਰ ਨਿਰੰਤਰ ਅੱਗੇ ਵੀ ਚੱਲਦੇ ਹੁੰਦੇ ਨੇ। ਸੋ ਉਹ ਇਸ ਵਾਰ ਵੀ ਲੰਗਰ ਜਿਹੜੇ ਸ਼ੁਰੂ ਹੋਣਗੇ, ਕਿੰਨੀ ਤਰੀਕ ਤੋਂ ਨੇ? 24, 25, 26, 3 ਤਰੀਕ, ਜਿਹੜੇ ਤਿੰਨ ਤਰੀਕਾਂ ਇਹਨਾਂ ਨੇ ਤੈਅ ਕੀਤੀਆਂ। ਸਮੂਹ ਇਲਾਕਾ ਨਿਵਾਸੀਆਂ ਵੱਲੋਂ ਉਹ ਦੁੱਧ ਦੇ ਲੰਗਰ ਤਿੰਨੋਂ ਦਿਨ ਉੱਥੇ ਚੱਲਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਦਰਜਾ ਬਦਰਜਾ ਸਾਰੇ ਅਹੁਦੇਦਾਰਾਂ ਨੂੰ ਬੇਨਤੀ ਹੈ ਕਿ ਉਹ ਤਿੰਨੋਂ ਦਿਨ ਜਿਹੜੀ ਆ ਉੱਥੇ ਸ਼ਮੂਲੀਅਤ ਵੀ ਕਰਨੀ ਹੈ ਤੇ ਉਹਨਾਂ ਦਾ ਸਹਿਯੋਗ ਵੀ ਕਰਨਾ, ਤਨ ਮਨ ਧਨ ਦੇ ਨਾਲ ਵੀ ਸਹਿਯੋਗ ਕਰਨਾ ਹੈ, ਕਿਉਂਕਿ ਇਹ ਦਿਹਾੜੇ ਜਿਹੜੇ ਆ ਇਹ ਭਾਗਾਂ ਵਾਲੀ ਸੇਵਾ ਕਰਦੇ ਨੇ, ਕਿਉਂਕਿ ਵੱਡਾ ਯੋਗਦਾਨ ਉਹਨਾਂ ਨੇ ਛੋਟੀਆਂ ਜਿੰਦਾਂ ਦੇ ਵਿੱਚ, ਉਮਰਾਂ ਦੇ ਵਿੱਚ ਇਹ ਵੱਡਾ ਯੋਗਦਾਨ ਕੌਮ ਪ੍ਰਤੀ ਪਾਇਆ ਹੈਗਾ। ਸੋ ਇਸ ਕਰਕੇ ਸਾਰੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਹ ਤਿੰਨੋਂ ਦਿਨ ਜਿਹੜੀ ਆ ਉੱਥੇ ਸੇਵਾ ਉਹ ਨਿਭਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।